7 ਨਵੰਬਰ 2025 ਦੀ ਸਵੇਰ 12:25 ਵਜੇ 7 ਫੇਜ਼ੇ ਕਾਰ ਨੰਬਰ 945 ਦੇ ਅਣਪਛਾਤੇ ਲੋਕਾਂ ਨੇ ਲਗਭਗ 35 ਤੋਂ 40 ਰਾਉਂਡ ਫਾਇਰਿੰਗ ਕੀਤੀ ਕਾਰ ਵਿੱਚ ਖੜੀਆਂ ਤਿੰਨ ਕਾਰਾਂ ਨੂੰ ਨੁਕਸਾਨ ਪਹੁੰਚਿਆ ਇਸ ਘਟਨਾ ਦੇ ਪਿੱਛੇ ਹੋਰ ਕੀ ਕੁਝ ਪੁਲਿਸ ਨੂੰ ਪਤਾ ਲੱਗ ਗਿਆ ਹੈ ਉਹ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਆਓ ਜਰਾ ਸੁਣ ਲੈਨੇ ਆਂ ਜੀ ਕੱਲ ਰਾਤ ਕਰੀਬ 12:30 ਵਜੇ ਇਹਦਾ ਇਨਸੀਡੈਂਟ ਹੈ ਜੀ ਸਾਨੂੰ ਜਦ ਇਨਫੋਰਮੇਸ਼ਨ ਮਿਲੀ ਕਿ 7 ਫੇਜ਼ ਦੇ ਵਿੱਚ ਇੱਕ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਸੀਗੇ ਰਿਟਾਇਰਡ ਅਫਸਰ ਨੇ ਉਹਨਾਂ ਦੇ ਘਰੇ ਗੋਲੀਆਂ ਵਗੈਰਾ ਚੱਲੀਆਂ ਨੇ ਉਹਨਾਂ ਦੇ ਗੇਟ ਤੇ ਤੇ ਜਿਹੜੀ ਗੱਡੀਆਂ ਬਾਹਰ ਖੜੀਆਂ ਸੀ ਉਹਨਾਂ ਤੇ ਗੋਲੀਆਂ ਚੱਲੀਆਂ ਤੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਅਸੀਂ ਵੈਰੀਫਾਈ ਵਗੈਰਾ ਕਰਿਆ ਤਾਂ ਉੱਥੋਂ ਕੁਝ ਖੋਲ ਵਗੈਰਾ ਬਰਾਮਦ ਹੋਏ ਨੇ ਤੇプラス ਜਿਵੇਂ ਤੁਸੀਂ ਪੁੱਛਿਆ ਕਿ ਕਿਹਨੇ ਕਰਿਆ ਉਹ ਉੱਥੇ ਸਾਨੂੰ ਇੱਕ ਕਾਗਜ਼ ਵੀ ਉਥੋਂ ਬਰਾਮਦ ਹੋਇਆ ਜਿਹਦੇ ਵਿੱਚ ਜਿਹਦੇ ਉੱਥੇ ਕਾਲਾ ਰਾਣਾ ਲਿਖਿਆ ਹੋਇਆ ਸੀਗਾ ਇਹ ਸਭ ਕਾਲਾ ਰਾਣਾ ਕਹਿੰਦਾ ਧੜੀ ਬੋਲਦੇ ਸੀ ਉਹਨਾਂ ਦਾ ਵੀ ਸੇਮ ਇਸ ਤਰ੍ਹਾਂ ਸੇਮ ਹੈ ਜੀ ਹਾਂਜੀ ਹਾਂ ਫੜੇ ਨਹੀਂ ਸੀ ਬੰਦੇ ਉਹ ਨਹੀਂ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਸੀ ਕਹਿੰਦੇ ਉਹ ਫੜੇ ਗਏ ਸੀਗੇ ਪਰ ਜਿਹੜਾ ਕਾਲਾ ਰਾਣਾ ਹੈਗਾ ਗੈਂਗਸਟਰ ਹੈ ਉਹ ਨਹੀਂ ਮਿਲਿਆ ਤੇ ਪਰਿਵਾਰਕ ਮੈਂਬਰਾਂਵਾਂ ਨੂੰ ਕੋਈ ਜਾਗਰੂਕ ਜਲਦੀ ਫਰੈਡ ਕਾਲ ਜਾਂ ਕੁਝ ਹੈਗਾ ਤੁਹਾਨੂੰ ਨਹੀਂ ਇਹ ਚੀਜ਼ਾਂ ਵੈਰੀਫਾਈ ਕਰ ਰਹੇ ਆ ਜੀ ਫਿਲਹਾਲ ਕੋਈ ਵੀ ਥ੍ਰੈਟ ਕਾਲ ਸੰਬੰਧੀ ਸਾਡੇ ਕੋਲ ਕੋਈ ਇਹਨਾਂ ਨੇ ਜਾਣਕਾਰੀ ਨਹੀਂ ਦਿੱਤੀ ਜੀ ਪਰ ਇਹ ਚੀਜ਼ਾਂ ਹਲੇ ਕਿਉਂਕਿ ਫਰੈਸ਼ ਹਲੇ ਹੋਇਆ ਗਿਆ ਜਿਹੜਾ ਇਨਸੀਡੈਂਟ ਹੈ ਤਾਂ ਇਹ ਚੀਜ਼ਾਂ ਵੈਰੀਫਾਈ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਇਲਾਵਾ ਜਿਹੜੇ ਦੋਸ਼ੀ ਜੋ ਕਰਕੇ ਗਏ ਨੇ ਉਹਨਾਂ ਨੂੰ ਵੀ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਜੀ ਪਤਾ ਲੱਗਦਾ ਕਿ ਐਕਸਿਟ ਰੂਟ ਮਤਲਬ ਐਂਟਰੀ ਰੂਟ ਕੀ ਸੀ ਤੇ ਹੈਗੇ ਕੁਝ ਅਸੀਂ ਮਤਲਬ ਇਸਟੈਬਲਿਸ਼ ਕਰ ਪਾਏ ਹਾਂ ਹੁਣ ਤੱਕ ਪਰ ਅਸੀਂ ਫਿਲਹਾਲ ਦੱਸਣਾ ਠੀਕ ਨਹੀਂ ਹੋਊਗਾ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜਾ ਇਹਨਾਂ ਦਾ ਟ੍ਰੇਲ ਹੈਗਾ ਉਹ ਅਸੀਂ ਬਣਾ ਰਹੇ ਹਾਂ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ ਤਕਰੀਬਨ ਕਿੰਨੇ ਰਾਉਂਡ ਪਰ ਹੋਏ ਤਕਰੀਬ 25 26 ਰਾਉਂਡ ਇਥੇ ਫਾਇਰ ਹੋਈ